ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਵਿਖੇ। ਇੱਥੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਤੇ ਰਿਲਾਇੰਸ ਕਲੱਬ ਵੱਲੋਂ ਪਲਸ ਪੋਲੀਓ ਕੈਂਪ ਲਾਇਆ ਗਿਆ, ਜਿਸ ਵਿੱਚ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਸਾਰੇ ਪੱਤਰਕਾਰ ਸ਼ਾਮਲ ਹੋਏ ਆ ਤੇ ਇਹ ਹਰ ਸਾਲ ਦੀ ਤਰ੍ਹਾਂ ਕੈਂਪ ਲਾਇਆ ਜਾਂਦਾ ਹੈ। ਇਹ ਨਵ ਜੰਮੇ ਤੇ ਪੰਜ ਸਾਲਾਂ ਦੇ ਬੱਚੇ ਤੱਕ ਜਿਹੜੇ ਬੱਚੇ ਆਉਂਦੇ, ਉਹਨਾਂ ਨੂੰ ਬੂੰਦਾਂ ਪਿਆਈਆਂ ਜਾਂਦੀਆਂ ਤੇ ਪੋਲੀਓ ਤੋਂ ਰਹਿਤ ਕੀਤਾ ਜਾਂਦਾ ਹੈ।
ਮੈਡਮ, ਇੱਧਰ ਆ ਜਾਓ।
Chocolate, chocolate.
ਆਇਓ, ਆਇਓ ਬੇਟਾ।
ਇਸ ਕੈਂਪ ਦੇ ਵਿੱਚ ਕਈ ਡਾਕਟਰ ਸਾਹਿਬਾਨ,
ਵੀਡੀਓ ਬਣਾ ਲੈਣੇ, ਸ਼ਾਰਟ ਕਰ ਲਾਂਗੇ।
ਕਈ ਸਿਹਤ ਵਿਭਾਗ ਦੇ ਹੋਰ ਵੀ ਮੁਲਾਜ਼ਮ ਇੱਥੇ ਸ਼ਾਮਲ ਹੁੰਦੇ ਆ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਇਹ ਪੰਜਾਬ ਦੇ ਹਰ ਕੋਨੇ-ਕੋਨੇ ਵਿੱਚ ਪਲਸ ਪੋਲੀਓ ਕੈਂਪ ਲਗਾਇਆ ਜਾਂਦਾ ਹੈ ਤੇ
ਠੀਕ ਹੈ ਸਰ।
ਕਿ ਆਜੋ ਮਹਾਰਾਜ, ਬਲੱਡ
ਬੱਚਿਆਂ ਵਾਸਤੇ ਇਹ ਬਹੁਤ ਹੀ ਫਾਇਦੇਮੰਦ ਹੈ ਤੇ ਸਾਰੇ ਆ ਕੇ ਜਿਹੜੇ ਸਿਹਤ ਵਿਭਾਗ ਦੇ ਅਫਸਰ ਸਾਹਿਬਾਨ ਤੇ ਹੋਰ ਵੀ ਮੁਲਾਜ਼ਮ
ਹੈਗੀ ਹੈ ਉਹ ਜਿਹੜੇ ਆਊਟਰੀਚ ਕੈਂਪ ਹੈਗੀ ਹੈ, ਟੋਟਲ ਟੀਮ ਹੈ ਦੋ ਸੌ ਦੇ ਤਕਰੀਬ ਜਿਹੜੇ ਹੈਗੇ ਆ ਮੁਲਾਜ਼ਮ, ਨਰਸਿੰਗ ਸਕੂਲ ਦੇ ਸਟੂਡੈਂਟਸ, ਆਸ਼ਾ ਵਰਕਰ, ਏਐਨਐਮ, ਸਾਰੇ ਜਿਹੜੇ ਪਲਸ ਪੋਲੀਓ ਕਾਮਯਾਬ
ਪਹੁੰਚਦੇ ਆ। ਇਹ ਕੈਂਪ ਮੈਡੀਕਲ ਅਫਸਰ ਸਾਹਿਬਾਨ ਤੇ ਪ੍ਰਸ਼ਾਸਨ ਦੀ ਰੇਖ ਦੇਖ ਦੇ ਵਿੱਚ ਲਗਾਇਆ ਜਾਂਦਾ ਹੈ। ਆਓ ਵੇਖਦੇ ਹਾਂ ਕੋਟਕਪੂਰਾ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਦਾ ਦਿਨ ਹੈ। ਸੈਂਟਰ ਗਵਰਨਮੈਂਟ ਵੱਲੋਂ ਪਲਸ ਪੋਲੀਓ ਦਾ ਜਿਹੜਾ ਕੈਂਪ ਲਾਇਆ ਗਿਆ, ਇਹ ਕਰ ਭਲਾ ਹੋ ਭਲਾ ਤੇ ਰਿਲਾਇੰਸ ਕਲੱਬ ਵੱਲੋਂ ਸਾਂਝੇ ਤੌਰ ਤੇ ਇਹ ਲਾਇਆ ਗਿਆ। ਇਹ ਹਰ ਸਾਲ ਦੀ ਤਰ੍ਹਾਂ ਲਾਇਆ ਜਾਂਦਾ ਹੈ ਤੇ ਜਿਹੜੇ ਛੋਟੇ-ਛੋਟੇ ਬੱਚੇ ਆ, ਉਹਨਾਂ ਨੂੰ ਬੂੰਦਾਂ ਪਿਆ ਕੇ ਉਹਨਾਂ ਨੂੰ ਬਿਮਾਰੀਆਂ ਤੋਂ ਰਹਿਤ ਕੀਤਾ ਜਾਂਦਾ ਹੈ। ਇਸ ਵਿੱਚ ਸਾਡੇ ਬਹੁਤ ਸਾਰੇ ਪੱਤਰਕਾਰ ਭਾਈਚਾਰਾ ਜਿਹੜਾ ਉਹ ਖੜਾ ਹੈ, ਨਾਲ ਹੈ ਤੇ ਹਰੇਕ ਥਾਂ ਤੇ ਪੱਤਰਕਾਰ ਭਾਈਚਾਰਾ ਜਿਹੜਾ ਇਹ ਕੈਂਪ ਲਵਾਉਂਦਾ ਹੈ। ਤੇ ਅੱਜ ਸਾਡੇ ਨਾਲ ਸਰਦਾਰ ਸ੍ਰੀ ਚਰਨਦਾਸ ਗਰਗ, ਜਿਹੜੇ ਕਿ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਪ੍ਰਧਾਨ ਹੈ, ਤੇ ਹੋਰ ਵੀ ਸਾਡੇ ਅਹੁਦੇਦਾਰ ਸਾਹਿਬ ਹੈ, ਇਹਨਾਂ ਨਾਲ ਤੁਸੀਂ ਪੁੱਛ ਸਕਦੇ ਇੱਥੋਂ ਇਹਨਾਂ ਦਾ ਨਾਂ। ਤੁਹਾਡਾ ਨਾਂ ਕੀ ਹੈ ਵੀਰ ਜੀ? ਤੁਸੀਂ ਕੁਝ ਕਹਿਣਾ ਚਾਹੁੰਦੇ ਜੀ? ਹਾਂਜੀ।
ਪਵਨ ਕੁਮਾਰ ਭਾਰਤੀ
ਮਨਵੀਰ ਰੰਗਾ, ਸਤਨਾਮ ਸਿੰਘ ਕੱਪੂ।
ਡਾਕਟਰ ਜਸਕਰਨ ਸਿੰਘ ਸੰਧਵਾਂ।
ਚਰਨਦਾਸ ਗਰਗ।
ਕਮਲ ਕਟਾਰੀਆ, ਚੰਦਰ ਗਰਗ।
ਹੁਣ ਸਾਡੇ ਨਾਲ ਅ, ਸਾਡੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਪ੍ਰਧਾਨ ਹੈ ਜਿਹੜੇ ਸ਼੍ਰੀ ਅ, ਚਰਨਦਾਸ ਗਰਗ ਜੀ, ਕੁਝ ਇਸ ਬਾਰੇ ਦੱਸਣਗੇ। ਹਾਂਜੀ ਗਰਗ ਸਾਹਿਬ।
ਅੱਜ ਜੋ ਕਿ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਆਏ ਸਾਲ ਦੇ ਵਿੱਚ ਦੋ ਵਾਰੀ ਜੋ ਕੋਈ ਪਲਸ ਪੋਲੀਓ ਬੂੰਦਾਂ ਜੋ ਕਿ ਪਿਆਈਆਂ ਜਾਂਦੀਆਂ, ਅੱਜ ਫੇਰ ਅਲਾਇੰਸ ਕਲੱਬ ਕੋਟਕਪੂਰਾ ਡਾਇਮੰਡ ਤੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਵੱਲੋਂ ਸਾਂਝੇ ਤੌਰ ਤੇ ਜੋ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਆਈਆਂ ਗਈਆਂ, ਉਹਦੇ ਵਿੱਚ ਸਾਡੇ ਨਾਲ ਅਲਾਇੰਸ ਕਲੱਬ ਤੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਅਤੇ ਸੰਸਥਾ ਦੇ ਸਹਿਯੋਗ ਦੇ ਨਾਲ, ਸਰਕਾਰੀ ਹਸਪੀਟਲ ਦੇ ਸਹਿਯੋਗ ਦੇ ਨਾਲ ਅੱਜ ਇਹ ਬੂੰਦਾਂ ਪਿਆਈਆਂ ਜਾ ਰਹੀਆਂ। ਸੋ ਸਾਡੇ ਨਾਲ ਸਾਰੇ ਹੀ ਅਹੁਦੇਦਾਰ ਤੇ ਸਾਹਿਬਾਨ ਜੁੜੇ ਆ। ਸਾਡੇ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਚੇਅਰਮੈਨ ਸਰਦਾਰ ਜਸਕਰਨ ਸਿੰਘ ਜੀ ਸਾਡੇ ਨਾਲ ਖੜੇ ਆ, ਕਮਲ ਕਟਾਰੀਆ ਜੀ ਸਾਡੇ ਨਾਲ ਖੜੇ ਆ ਔਰ ਅਲਾਇੰਸ ਕਲੱਬ ਕੋਟਕਪੂਰਾ ਡਾਇਮੰਡ ਦੇ ਪ੍ਰੈਜ਼ੀਡੈਂਟ ਜੋ ਸਤਨਾਮ ਸਿੰਘ ਖੱਬੂ ਜੀ, ਉਹ ਸਾਡੇ ਨਾਲ ਆ ਔਰ ਜੋ ਅ, ਸਾਡੇ ਪਵਨ ਭਾਰਤੀ ਜੀ ਆ, ਉਹ ਅਲਾਇੰਸ ਕਲੱਬ ਦੇ ਵਿੱਚ ਸਾਡੇ ਮੇਨ ਅਹੁਦੇਦਾਰ ਆ ਅਤੇ ਅ, ਸੁਰੇਸ਼ ਕੁਮਾਰ ਜੀ, ਮਨਵੀਰ ਸਿੰਘ ਰੰਗਾ ਜੀ ਸਾਡੇ ਅਲਾਇੰਸ ਕਲੱਬ ਦੇ ਵਿੱਚ, ਚੰਦਰ ਗਰਗ ਜੀ ਸਾਡੇ ਪੀਆਰਓ ਆ, ਉਹ ਸਾਡੇ ਨਾਲ ਸਾਰੇ ਸਾਡੇ ਨਾਲ ਇਸ ਟਾਈਮ ਜੁੜੇ ਹੋਏ ਆ। ਸੋ ਅਸੀਂ ਹਰੇਕ ਨਾਗਰਿਕ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜੋ ਵੀ ਜ਼ੀਰੋ ਤੋਂ ਪੰਜ ਸਾਲ ਦੇ ਜੋ ਬੱਚੇ ਆ, ਉਹਨਾਂ ਨੂੰ ਪੋਲੀਓ ਬੂੰਦਾਂ ਜ਼ਰੂਰ ਪਿਆਉਣ, ਕਿਉਂਕਿ ਉਹਨਾਂ ਨੂੰ ਇਸ ਪਲਸ ਪੋਲੀਓ ਤੋਂ ਰਹਿਤ ਕੀਤਾ ਜਾਵੇ।
ਸਾਡੇ ਨਾਲ ਇਸ ਟਾਈਮ ਸ਼੍ਰੀ ਚਰਨਦਾਸ ਗਰਗ, ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦੇ ਪ੍ਰਧਾਨ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਜਿਹੜਾ ਹਰ ਸਾਲ ਪਲਸ ਪੋਲੀਓ ਕੈਂਪ ਲਾਇਆ ਜਾਂਦਾ ਹੈ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਵੱਲੋਂ ਤੇ ਅਲਾਇੰਸ ਕਲੱਬ ਕੋਟਕਪੂਰਾ ਡਾਇਮੰਡ ਵੱਲੋਂ, ਇਹ ਤੁਹਾਨੂੰ ਕਿਵੇਂ ਸੁੱਝਿਆ ਕਿ ਇਹ ਪ੍ਰੈਸ ਕਲੱਬ ਤੇ ਇਹ ਸੰਸਥਾ ਵੱਲੋਂ ਲਾਇਆ ਜਾਏ?
ਇਹ ਜੀ ਜੋ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਆ, ਉਹ ਅੱਜ ਅੱਠ ਤੋਂ ਨੌਂ ਸਾਲ ਹੋ ਗਏ ਹੋਂਦ 'ਚ ਆਇਆ ਨੂੰ। ਇਹ ਜਿਹੜਾ ਕਲੱਬ ਆ, ਇਹ ਰਜਿਸਟਰਡ ਆ ਜ਼ਿਲ੍ਹਾ ਲੈਵਲ ਤੇ। ਸੋ ਇਹ ਜਿਹੜਾ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਦਾ ਨਾਂ, ਜਿਹੜਾ ਆਮ ਪ੍ਰੈਸ ਕਲੱਬ ਹੁੰਦਾ, ਅਸੀਂ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਤਾਂ ਹੀ ਇਸ ਵਾਸਤੇ ਨਾਂ ਰੱਖਿਆ ਕਿ ਇਹਦੇ ਵਿੱਚ ਜਿਹੜੇ ਕਰ ਭਲਾ ਹੋ ਭਲਾ ਜਿਹੜੇ ਕੰਮ ਆ, ਉਹ ਵੀ ਇਹ ਪ੍ਰੈਸ ਕਲੱਬ ਕਰਦਾ। ਇਹ ਜ਼ਰੂਰੀ ਨਹੀਂ ਵੀ ਇਕੱਲਾ ਪ੍ਰੈਸ ਕਲੱਬ ਨੇ ਖਬਰਾਂ ਲਾਉਣੀਆਂ, ਇਹ ਖਬਰਾਂ ਵੀ ਲਾਉਂਦੇ ਆ ਤੇ ਨਾਲ ਅਮ, ਜਿਹੜੇ ਵਧੀਆ ਕੰਮ ਆ, ਉਹ ਵੀ ਕਰਦੇ ਆ। ਸੋ ਇਸ ਕਰਕੇ ਅਸੀਂ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਕਿ ਜਿਹੜਾ ਪਲਸ ਪੋਲੀਓ ਆ, ਇਹ ਪੋਲੀਓ ਨੂੰ ਬਿਲਕੁਲ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਸੀ ਕਿ ਪੋਲੀਓ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ। ਸੋ ਜਿੰਨੀਆਂ ਸੰਸਥਾਵਾਂ, ਜਿੰਨੇ ਐਨ ਜੀ ਓ ਆ, ਉਹਨਾਂ ਨੇ ਸਰਕਾਰ ਦਾ ਪੂਰਾ ਪੂਰਾ ਸਹਿਯੋਗ ਦਿੱਤਾ। ਸੋ ਅਸੀਂ ਵੀ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਡਾ ਕਰ ਭਲਾ ਹੋ ਭਲਾ ਪ੍ਰੈਸ ਕਲੱਬ ਤੇ ਅਲਾਇੰਸ ਕਲੱਬ ਵੀ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਇਹ ਕੈਂਪ ਦਾ ਆਯੋਜਨ ਕਰ ਰਿਹਾ।
ਬਹੁਤ ਬਹੁਤ ਧੰਨਵਾਦ ਜੀ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।
ਅੱਜ ਭਾਰਤੀ ਆਮ ਜਨਤਾ ਪਾਰਟੀ ਦੇ।